Punjab ਵਾਸਤੇ ਔਰ ਦੇਸ਼ ਵਾਸਤੇ ਬਹੁਤ ਹੀ ਮਾੜਾ ਦਿਨ ਹੈ। ਸਾਡਾ ਬਹੁਤ ਹੀ ਹੋਣਹਾਰ ਇੰਟਰਨੈਸ਼ਨਲ ਸਟਾਰ, ਜਿਸ ਨੇ ਦੇਸ਼ ਦਾ ਔਰ ਪੰਜਾਬ ਦਾ ਦੁਨੀਆ ਤੇ ਨਾਂ ਕੀਤਾ, ਮੇਰਾ ਛੋਟਾ ਵੀਰ ਵਰਿੰਦਰ ਘੁੰਮਣ, ਜਿਹਦਾ ਅੱਜ ਅਚਾਨਕ ਦੇਹਾਂਤ ਹੋਇਆ ਔਰ ਸਾਨੂੰ ਕਿਸੇ ਨੂੰ ਅਜੇ ਤੱਕ ਸਮਝ ਨਹੀਂ ਆ ਰਹੀ ਕਿ ਕਿਵੇਂ ਹੋਇਆ। ਇਹ ਮੰਨਣ 'ਚ ਨਹੀਂ ਆਉਂਦਾ ਹੈਗਾ ਕਿ ਵਰਿੰਦਰ ਘੁੰਮਣ ਅੱਜ ਸਾਡੇ ਕੋਲੋਂ ਚਲਾ ਗਿਆ।
ਰਾਈਟ ਸਾਈਡ ਕਰ ਲਾ ਫੋਨ ਬਸ।
ਸੋ ਇਸ ਦੁੱਖ ਨੂੰ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ, ਕਿਉਂਕਿ ਉਹ ਇੱਕ ਇੰਨਾ ਅੱਛਾ ਨੌਜਵਾਨ ਸਾਥੀ ਸੀ। ਜਦੋਂ ਵੀ ਮਿਲਣਾ ਬੜੇ ਪਿਆਰ ਦੇ ਨਾਲ ਔਰ ਆਪਣਾਪਨ ਹਮੇਸ਼ਾ ਹੁੰਦਾ ਸੀ ਉਹਦੇ 'ਚ। ਇਸ ਪਰਿਵਾਰ ਦੇ ਨਾਲ ਸਾਡੇ ਪਰਿਵਾਰ ਦਾ ਬਹੁਤ ਪੁਰਾਣਾ 1997 ਤੋਂ, ਜਦੋਂ ਭਗਤ ਜੀ ਪਹਿਲੀ ਵਾਰ ਇਲੈਕਸ਼ਨ ਲੜੇ ਸਨ, ਉਸ ਵੇਲੇ ਇਹਨਾਂ ਦੇ ਪਿਤਾ ਜੀ ਨੂੰ ਸਾਰੇ ਜਾਣਦੇ ਆ, ਜਿਹੜੇ ਕਿ ਥਾਣੇਦਾਰ ਹੁੰਦੇ, ਜਿਹਨਾਂ ਨੂੰ ਕਹਿੰਦੇ ਹਾਂ ਆਪਾਂ ਪੁਲਿਸ 'ਚ ਥਾਣੇਦਾਰ ਸੀ, ਉਹਨਾਂ ਨਾਲ ਸਾਡਾ ਸੰਬੰਧ ਸੀ। ਉਹਦੇ ਬਾਅਦ ਉਹਦੇ ਬੱਚੇ ਵਰਿੰਦਰ ਘੁੰਮਣ ਜੀ, ਉਹ ਵੀ ਲਗਾਤਾਰ ਮਿਲਦੇ ਸੀ। ਔਰ ਇਹਨਾਂ ਨੇ ਛੋਟੀ ਉਮਰ ਦੇ ਵਿੱਚ ਮੈਂ ਦੇਖ ਰਿਹਾ ਕਿ ਇਤਨੇ ਯੂਥ ਅੱਜ ਸਾਰਾ ਇੱਥੇ ਖੜਾ ਹੈਗਾ, ਕਿਉਂਕਿ ਇਹਨਾਂ ਹਮੇਸ਼ਾ ਹੀ ਯੂਥ ਨੂੰ ਇਨਕਰੇਜ ਕੀਤਾ ਔਰ ਸਪੋਰਟਸ ਵੱਲ ਲੈ ਗਏ।
ਫੋਨ ਥੋੜਾ ਰਾਈਟ ਸਾਈਡ ਕਰ ਲੈ ਮੇਰੇ।
ਇੱਥੇ ਵੀ ਉਹਨਾਂ ਦੀ ਜੋ ਅਕੈਡਮੀ ਹੈ, ਜਿਹੜਾ ਜਿਮ ਹੈਗਾ, ਉੱਥੇ ਰੋਜ਼ ਸੈਂਕੜੇ ਬੱਚੇ ਆਉਂਦੇ ਸਨ ਔਰ ਉਹਨਾਂ ਹਮੇਸ਼ਾ ਹੀ ਯੂਥ ਨੂੰ ਅੱਛੇ ਰਾਹ 'ਤੇ ਲਾਇਆ ਸੀ। ਔਰ ਅੱਜ ਜੋ ਕਿਸੇ ਨੂੰ ਵੀ ਭਰੋਸਾ ਨਹੀਂ ਹੋ ਰਿਹਾ, ਵਿਸ਼ਵਾਸ ਨਹੀਂ ਹੋ ਰਿਹਾ ਕਿ ਵਰਿੰਦਰ ਘੁੰਮਣ ਜੀ ਚਲੇ ਗਏ। ਸਾਨੂੰ ਇਹ ਵੀ ਸਮਝ ਨਹੀਂ ਆ ਰਹੀ, ਪਤਾ ਲੱਗ ਰਿਹਾ ਕਿ ਕੀ ਕਾਰਨ ਬਣਿਆ ਹੈ। ਸੋ ਇਸ ਕਰਕੇ ਉਹਨਾਂ ਦਾ ਹੁਣ ਬਹੁਤ ਜਲਦੀ
ਪਰਿਵਾਰਿਕ ਮੈਂਬਰਾਂ ਦੇ ਨਾਲ ਗੱਲ ਹੋਈ, ਉਹਨਾਂ ਦੇ ਫਾਦਰ ਸਾਹਿਬ ਨਾਲ ਗੱਲਬਾਤ ਹੋਈ?
ਦੇਖੋ, ਜੋ ਪਿਤਾ ਜੀ ਉਹਨਾਂ ਦੇ ਨਾਲ ਲੈ ਕੇ ਆ ਰਹੇ ਨੇ ਔਰ ਜੋ ਬੱਚਾ ਵੀਡੀਓ 'ਤੇ ਦੇ ਰਿਹਾ ਸੀ ਕਿ ਕੋਈ ਉਹਨਾਂ ਨੂੰ ਸ਼ੋਲਡਰ 'ਚ ਇੰਜਰੀ ਸੀ, ਉਹਦੇ ਵਾਸਤੇ ਅੱਜ ਮੈਨੂੰ ਮਿਲੇ ਸਾਥੀ ਰਾਹ 'ਚ, ਕਹਿਣ ਲੱਗੇ ਅੱਜ ਸਵੇਰੇ ਖੁਦ ਗਿਆ, ਅੱਜ ਖੁਦ ਗਿਆ ਸਵੇਰੇ। ਔਰ ਉਹਨੇ ਜਿਹੜਾ ਸਾਡਾ ਸਿੰਗਰ ਯੂਥ ਜਿਹੜਾ ਸਾਡੇ ਚਲਾ ਗਿਆ ਰਾਜਵੀਰ ਜੀ, ਉਹਦੇ ਦੀ ਪੋਸਟ ਪਾਈ ਉਹਨੇ ਸਵੇਰੇ ਆਪਣੇ ਵੱਲੋਂ ਪੋਸਟ ਪਾਈ ਦੁੱਖ ਦੀ, ਤੇ ਇਸ ਕਰਕੇ ਇਹ ਹੈ। ਸੋ ਅਈਓ ਪਾਈ ਸਵੇਰੇ ਆਪਣੀ ਤੇ ਦੇਖੋ ਕਿਸੇ ਨੇ ਸੋਚਿਆ ਹੋਣਾ ਕਿ ਵੀ ਉਹ ਆਪ ਵੀ ਚੱਲ ਜਾਏ। ਮੈਨੂੰ ਉਹਦੇ ਵੀਡੀਓ ਬੱਚੇ ਨੇ ਦਾ ਜਿਹੜਾ ਹੈਗਾ ਸੀ, ਭਰਾ ਦਾ ਬੇਟਾ ਬੋਲ ਰਿਹਾ ਸੀ ਵੀਡੀਓ 'ਚ, ਮੈਂ ਸੁਣਿਆ ਹੈਗਾ। ਪਰ ਮੈਂ ਹੁਣ ਘਰ ਜਾ ਰਿਹਾ, ਘਰ ਜਿਹੜਾ ਵੀ ਪਰਿਵਾਰ ਦਾ ਮੈਂਬਰ ਹੋਏਗਾ ਉਹਨੂੰ ਮਿਲਾਂਗਾ ਮੈਂ।